ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਬਾਰਡਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਨਾਲ ਮੇਰੇ ਦੋਵਾਂ ਜ਼ਿਲ੍ਹਿਆਂ ਦੀਆਂ ਸਾਡੀਆਂ ਫੌਜਾਂ, ਮਾਵਾਂ ਭੈਣਾਂ, ਅੱਜ ਲਾਡੋਵਾਲ ਟੋਲ ਪਲਾਜ਼ੇ ਤੇ ਗੱਲ ਕਰਨੀ ਆ, ਕਿਉਂਕਿ ਬਹੁਤ ਮਹਿੰਗਾ ਟੋਲ ਪਲਾਜ਼ਾ ਉਹ, 440 ਵੋਲਟ ਦਾ ਕਰੰਟ ਲੱਗਦਾ ਨਜਾਇਜ਼। ਉੱਥੇ ਜਦੋਂ ਕੋਈ ਵੀ ਝੰਡੇ ਵਾਲੀ ਗੱਡੀ ਆਉਂਦੀ ਆ, ਉਸ ਗੱਡੀ ਨੂੰ ਉੱਥੇ ਰੋਕਿਆ ਜਾਂਦਾ ਵਾ ਔਰ ਰੋਕ ਕੇ ਜਲੀਲ ਕਰਦੇ ਆ, ਜਦੋਂ ਕਿ ਟੋਲ ਗੈਰ ਕਾਨੂੰਨੀ ਲੱਗਾ ਵਾ। ਜੇ ਕਾਨੂੰਨ ਦੇ ਵਿੱਚ ਆ ਤੇ ਜਿਹੜਾ ਟੋਲ ਨਹੀਂ ਸਾਡੇ ਵਰਗਾ ਭਰਦਾ, ਉੱਤੇ ਪਰਚਾ ਕਿਉਂ ਨਹੀਂ ਕਰਦੇ? ਉਹਨੂੰ ਜੁਰਮਾਨਾ ਕਿਉਂ ਨਹੀਂ ਕਰਦੇ? ਉਹਦੀ ਗੱਡੀ ਕਿਉਂ ਨਹੀਂ ਬਾਉਂਡ ਕਰਦੇ? ਉਹਨੂੰ ਜੇਲ੍ਹ ਕਿਉਂ ਨਹੀਂ ਭੇਜਦੇ? ਸਾਡੀ ਗੱਡੀ ਔਨ ਰੋਡ ਉਦੋਂ ਹੋਈ ਜਦੋਂ ਅਸੀਂ ਟੈਕਸ ਭਰ ਲਿਆ ਔਰ ਲੱਖਾਂ ਦਾ ਟੈਕਸ ਭਰਿਆ ਵਾ। ਇਹ ਦੋਹਰਾ ਜੇਜੀਆ ਡੰਡ ਜਿਹੜਾ ਵਾ, ਇਹ ਅਸੀਂ ਨਹੀਂ ਝੱਲਾਂਗੇ। ਅਸੀਂ ਉਹ ਟੋਲ ਪਲਾਜ਼ੇ ਦੇ ਕਰਮਚਾਰੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਰੋਜ਼-ਰੋਜ਼ ਉੱਥੇ ਮੱਥਾ ਪੱਚੀ ਕਰਦੇ ਠੀਕ ਨਹੀਂ ਲੱਗੀਦਾ। ਨਾ ਤੁਹਾਡੇ ਪੱਲੇ ਕੁਝ ਰਹਿੰਦਾ ਵਾ ਤੇ ਨਾ ਜਿਹੜਾ ਸਾਡੇ ਵਾਲਾ ਆਗੂ ਹੁੰਦਾ ਵਾ, ਉਹ ਜਦੋਂ ਤੁਹਾਡੇ ਤੋਂ ਵੇਰ ਕੇ ਲੰਘਦਾ, ਉਹਦੇ ਪੱਲੇ ਵੀ ਕੁਝ ਨਹੀਂ ਹੁੰਦਾ। ਅਸਲੀ ਇੱਕ ਤਾਂ ਆਹ ਝੰਡਾ ਪਛਾਣ ਲਓ ਔਰ ਇਹਦੇ ਨਾਲ ਦੇ ਜਿਹੜੀ ਵੀ ਜਥੇਬੰਦੀ ਦੇ ਝੰਡੇ ਆ, ਕਿਉਂਕਿ ਜਥੇਬੰਦੀਆਂ ਸਾਰੀਆਂ ਸਾਡੀਆਂ, ਸਾਡੇ ਪਰਿਵਾਰ ਆ। ਜਿਹੜਾ ਜਥੇਬੰਦਕ ਪਰਿਵਾਰ ਝੰਡਾ ਲਾ ਕੇ ਗੱਡੀ ਤੇ ਲੰਘ ਕੇ ਆਉਂਦਾ ਵਾ, ਭਾਈ ਉਹਦਾ ਟੋਲ ਕੋਈ ਨਹੀਂ ਦੇਣਾ। ਹਾਂ, ਜੇ ਪੰਜਾਬ ਸਰਕਾਰ ਨੂੰ ਜਾਂ ਟੋਲ ਤੇ ਮਾਲਕਾਂ ਨੂੰ ਇਹ ਗੱਲ ਵਾਰਾ ਖਾਂਦੀ ਆ ਵੀ 22 ਟੋਲ ਵਾ ਪੰਜਾਬ ਵਿੱਚ ਚੱਲਦੇ, ਉਹਨਾਂ ਸਾਰਿਆਂ ਤੋਂ ਕੋਈ ਬੰਦ ਕਰਵਾਉਣ ਦੀਆਂ ਤਜਵੀਜ਼ਾਂ ਵਾ, ਕਿਉਂਕਿ ਲੋਕ ਵੱਡੇ ਹੁੰਦੇ ਲੋਕਤੰਤਰ ਦੇ ਵਿੱਚ। ਲੋਕ ਹੁਣ ਅੱਕ ਕੇ ਸੜਕਾਂ ਤੇ ਨਿਕਲੇ ਇਸ ਸਿਸਟਮ ਦੇ ਸਤਾਏ ਹੋਏ, ਤੇ ਜੇ ਲੋਕ ਬਾਹਰ ਨਿਕਲੇ ਆ ਤੇ ਜੋ ਵੀ ਕੁਝ ਗੈਰ ਕਾਨੂੰਨੀ ਹੋ ਰਿਹਾ, ਉਹਨੂੰ ਕਦੀ ਬਰਦਾਸ਼ਤ ਨਹੀਂ ਕਰਨਗੇ। ਅੱਜ ਵੀ ਸਾਡੇ ਵੱਡੇ ਜਥੇ ਉਧਰ ਦੀ ਆਉਣੇ ਆ ਔਰ ਉਸ ਤੋਂ ਬਾਅਦ ਵੱਡੇ ਜਥੇ ਜਾਣੇ ਆ। ਅਸੀਂ ਜਥਿਆਂ ਦੀ ਕੱਲੀ ਗੱਲ ਨਹੀਂ ਕਰਦੇ, ਕੱਲੀ ਕੱਲੀ ਗੱਡੀ ਵਾਲਾ ਵੀ, ਕੱਲੇ ਕੱਲੇ ਝੰਡੇ ਵਾਲਾ ਵੀ ਜਿਹੜਾ ਉਹ ਬਗੈਰ ਟੋਲ ਤੋਂ ਲੰਘੂਗਾ, ਕਿਉਂਕਿ ਟੋਲ ਗੈਰ ਕਾਨੂੰਨੀ ਆ, ਅਸੀਂ ਇਹਨੂੰ ਮਾਨਤਾ ਨਹੀਂ ਦਿੰਦੇ। ਜੇ ਸਾਨੂੰ ਲੰਘਣ ਵਾਸਤੇ ਸੜਕਾਂ ਨਹੀਂ ਦੇਣੀਆਂ ਸਰਕਾਰ ਨੇ, ਜੇ ਸਾਨੂੰ ਪੀਣ ਵਾਸਤੇ ਪਾਣੀ ਨਹੀਂ ਸਾਫ਼ ਦੇਣਾ, ਜੇ ਸਾਨੂੰ ਇਲਾਜ ਵਾਸਤੇ ਹਸਪਤਾਲ ਫ੍ਰੀ ਨਹੀਂ ਦੇਣੇ, ਜੇ ਸਾਨੂੰ ਵਿੱਦਿਆ ਵਾਸਤੇ ਸਕੂਲ, ਕਾਲਜ, ਯੂਨੀਵਰਸਿਟੀਆਂ ਫ੍ਰੀ ਨਹੀਂ ਦੇਣੀਆਂ, ਤੇ ਫਿਰ ਭਾਈ ਜਿਹੜਾ ਵਿਧਾਨ ਸਭਾ ਦਾ, ਲੋਕ ਸਭਾ ਦਾ ਤਾਮ ਝਾਮ ਆ, ਜਿਹੜੇ ਐਮਪੀ ਜਾਂ ਵਿਧਾਨਕਾਰ ਚੁਣੇ ਜਾਂਦੇ ਆ, ਇਹਨਾਂ ਨੂੰ ਫੋੜਿਆਂ ਤੇ ਰਗੜ ਕੇ ਨਹੀਂ ਲਾਉਣਾ। ਇਹ ਇਸ ਕਰਕੇ ਲੋਕਾਂ ਨੇ ਚੁਣੇ ਆ ਵੀ ਲੋਕਾਂ ਲਈ ਵਿਧੀ ਵਿਧਾਨ ਕਰਨ ਤੇ ਲੋਕਾਂ ਨੂੰ ਵੱਧ ਤੋਂ ਵੱਧ ਸੁੱਖ ਸਹੂਲਤਾਂ ਦੇਣ। ਜੇ ਹਰੇਕ ਕਾਰਪੋਰੇਟ ਨੂੰ, ਹਰੇਕ ਅਦਾਰੇ ਤੇ ਕਬਜ਼ਾ ਕਰਾ ਕੇ ਸਾਰਾ ਕੁਝ ਸਾਡੇ ਕੋਲ ਖੋਹਣਾ ਵਾ, ਤੇ ਫਿਰ ਭਾਈ ਇਹ ਬਰਦਾਸ਼ਤ ਤੋਂ ਬਾਹਰ ਹੋਊਗਾ। ਦੇਸ਼ ਦੇ ਲੋਕਾਂ ਨੂੰ ਅਪੀਲ ਆ, ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਆਓ ਏਕਾ ਤੇ ਸੰਘਰਸ਼ ਕਰੀਏ, ਇੱਕ ਮੰਚ ਤੇ ਇਕੱਠੇ ਹੋ ਕੇ ਇਹ ਜਿਹੜੀਆਂ ਕਾਰਪੋਰੇਟ ਰੂਪੀ ਜੋਕਾਂ ਵਾ, ਲਹੂ ਪੀਣੀਆਂ ਜੋਕਾਂ ਨੂੰ ਇਹਨਾਂ ਦਾ ਅਸਲੀ ਟਿਕਾਣਾ ਦੱਸੀਏ, ਕਿਉਂਕਿ ਦੇਸ਼ ਲੋਕਾਂ ਦਾ ਵਾ, ਲੋਕ ਦੇਸ਼ ਦੇ ਵਾ। ਇਹਨਾਂ ਲੋਕਾਂ ਤੋਂ ਇਹਨਾਂ ਦੇ ਪਬਲਿਕ ਅਦਾਰੇ ਖੋਹ ਕੇ ਜਿਹੜੇ ਆਪਣੇ ਘਰ ਭਰ ਰਹੇ ਆ, ਉਹ ਕਦੀ ਬਰਦਾਸ਼ਤ ਨਹੀਂ ਕਰਾਂਗੇ। ਸੋ ਆਹ ਸਾਡੇ ਝੰਡੇ ਦੇ ਦਰਸ਼ਨ ਕਰ ਲਓ। ਇਸੇ ਤਰ੍ਹਾਂ ਦੂਜੀਆਂ ਜਥੇਬੰਦੀਆਂ ਦੇ ਸਤਿਕਾਰਯੋਗ ਝੰਡੇ ਆ, ਸਾਰਿਆਂ ਝੰਡਿਆਂ ਦਾ ਹੀ ਮਾਣ ਤਾਣ ਕਰਦੇ ਆ। ਜਿਹੜਾ ਵੀ ਝੰਡਾ ਲੈ ਕੇ ਲੰਘਦਾ ਵਾ, ਜੇ ਭਾਈ ਕੋਈ ਉਹਦੀ ਰੋਕਾ ਰਕਾਈ ਹੁੰਦੀ, ਤੁਹਾਡੇ ਕਰਮਚਾਰੀ ਉਹਦੇ ਨਾਲ ਬਦਸਲੂਕੀ ਕਰਦੇ ਆ, ਤੇ ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਜਾਂ ਟੋਲ ਦੇ ਜਿਹੜੇ ਮਾਲਕ ਵਾ, ਜਿਹੜੇ ਟੋਲ ਨੂੰ ਚਲਾ ਰਹੇ ਆ, ਜਿਹੜੇ ਜਜ਼ੀਆ ਦੰਡ ਲੈ ਰਹੇ ਆ, ਉਹ ਹੋਣਗੇ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿਰੁੱਧ ਵੱਡੀਆਂ ਮੁਹਿੰਮਾਂ ਛੇੜੀਆਂ ਛਿੜਨਗੀਆਂ। ਜਿਵੇਂ ਸ਼ੰਭੂ ਤੇ ਮੋਰਚੇ ਲੱਗੇ, ਜਿਵੇਂ ਖਨੌਰੀ ਲੱਗੇ ਆ, ਜਿਵੇਂ ਰਤਨਪੁਰਾ ਲੱਗੇ ਆ, ਇਹ ਮੋਰਚੇ ਥਾਂ ਥਾਂ ਤੇ ਲੱਗਣ ਦੀਆਂ ਆਉਣ ਵਾਲੇ ਦਿਨਾਂ 'ਚ ਤਿਆਰੀਆਂ ਖਿੱਚ ਲਈਆਂ ਯੋਧਿਆਂ ਨੇ। ਸੋ ਏਕਾ ਤੇ ਸੰਘਰਸ਼, ਹਥਿਆਰ ਵੀ, ਹੱਲ ਵੀ। ਆਓ ਦੇਸ਼ ਵਾਸੀਓ, ਇਕੱਠੇ ਹੋਈਏ ਤੇ ਪਬਲਿਕ ਅਦਾਰੇ ਜਿਹੜੇ ਆ ਉਹ ਕਾਰਪੋਰੇਟਰਾਂ ਤੋਂ ਬਚਾਈਏ, ਕਾਰਪੋਰੇਟਰਾਂ ਦੇ ਦਲਾਲਾਂ ਨੂੰ ਇੱਥੋਂ ਭਜਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।